ਐਮਐਲਏ ਜੋਗਿੰਦਰਪਾਲ ਜਿੰਦਾਬਾਦ, ਹਨੀਸ਼ ਠਾਕੁਰ ਜਿੰਦਾਬਾਦ, ਹਨੀਸ਼ ਠਾਕੁਰ ਜਿੰਦਾਬਾਦ, ਪਰਮਜੀਤ ਸਿੰਘ।
ਬਹੁਤ ਵਧੀਆ, ਵਧੀਆ, ਬਹੁਤ ਬਹੁਤ।
ਐਮਐਲਏ ਜੋਗਿੰਦਰਪਾਲ ਜਿੰਦਾਬਾਦ, ਐਮਐਲਏ ਜੋਗਿੰਦਰਪਾਲ ਜਿੰਦਾਬਾਦ, ਜੋਗਿੰਦਰਪਾਲ ਜਿੰਦਾਬਾਦ, ਐਮਐਲਏ ਜੋਗਿੰਦਰਪਾਲ ਜਿੰਦਾਬਾਦ, ਹਨੀਸ਼ ਠਾਕੁਰ ਜਿੰਦਾਬਾਦ, ਹਨੀਸ਼ ਠਾਕੁਰ ਜਿੰਦਾਬਾਦ, ਪਰਮਜੀਤ ਸਿੰਘ ਜਿੰਦਾਬਾਦ, ਪਰਮਜੀਤ ਸਿੰਘ ਜਿੰਦਾਬਾਦ, ਜਿੰਦਾਬਾਦ, ਹਰੀਸ਼ ਠਾਕੁਰ ਜਿੰਦਾਬਾਦ, ਕਾਂਗਰਸ ਨੈਸ਼ਨਲ ਪਾਰਟੀ ਜਿੰਦਾਬਾਦ।
ਪਾਲ ਜੀ, ਜਿਨ੍ਹਾਂ ਦਾ ਪਿੰਡ ਨਰੋਟ ਮਹਿਰੇ ਕਾਰ ਛੋਟਿਆਂ ਨੂੰ ਅ, ਅੱਜ ਐਮਐਲਏ ਜੋਗਿੰਦਰਪਾਲ ਜੀ ਸਾਡੇ ਪਿੰਡ ਵਿੱਚ ਮੌਜੂਦ ਹੋਏ ਨੇ।
ਸਭ ਤੋਂ ਪਹਿਲਾਂ ਜੀ
ਇਹਨਾਂ ਨੇ ਜ਼ਿਲ੍ਹਾ ਪਰਿਸ਼ਦ ਦੀ ਟਿਕਟ ਨਵਾਜ਼ਿਆ। ਆਪ ਸਭ ਜੀ ਨੇ, ਪਿੰਡ ਵਾਸੀਆਂ ਨੇ ਵੱਧ ਤੋਂ ਵੱਧ ਆਪਣਾ ਵੋਟ ਤੇ ਸਹਿਯੋਗ ਦੇ ਕੇ ਕਾਮਯਾਬ ਕਰਨਾ ਹੈ।
ਤੁਸੀਂ ਨੌਜਵਾਨ ਸਾਥੀ ਆਏ ਹੋ, ਮੇਰੀ ਭੈਣਾਂ ਆਈਆਂ, ਬਜ਼ੁਰਗ ਆਏ ਨੇ।
ਆਮ ਆਦਮੀ ਪਾਰਟੀ ਦੇ
ਤੁਹਾਡਾ ਮਾੜਾ ਜਿਹਾ ਮੈਸੇਜ ਦਿੱਤਾ ਤੇ ਸਾਰੇ ਲੋਕੀ ਤੇ ਪਿੰਡ ਤੋਂ
ਜੋਗਿੰਦਰਪਾਲ ਜੀ ਦਾ ਪੁਰਾਣਾ ਦੌਰ ਲੋਕੀ ਯਾਦ ਕਰ ਰਹੇ ਨੇ। ਆਸ ਕਰਦੇ ਹਾਂ ਕਿ ਅਗਲੇ ਆਉਣ ਵਾਲੇ ਚੁਣਾਵਾਂ ਦੇ ਵਿੱਚ, ਦੋ ਹਜ਼ਾਰ ਸਤਾਈ ਦੇ ਚੁਣਾਵ ਦੇ ਵਿੱਚ ਜਨਤਾ ਜੋਗਿੰਦਰਪਾਲ ਜੀ ਨੂੰ ਦੁਬਾਰਾ ਦੇਖਣਾ ਚਾਹੁੰਦੀ ਹੈ।
ਕਹਿੰਦੇ ਨੇ ਮਹਿਲਾਵਾਂ ਜਿਹੜੀਆਂ, ਕੋਈ ਵੀ ਮੰਤਰੀ ਦਾ ਬੰਦਾ ਜਾਂ ਉਮੀਦਵਾਰ ਪਿੰਡਾਂ 'ਚ ਜਾਂਦਾ ਤਾਂ ਉਹਨਾਂ ਕੋਲ ਹਜ਼ਾਰ ਹਜ਼ਾਰ ਰੁਪਏ ਦੀ ਮੰਗ ਕਰੇ, ਕਿਉਂਕਿ ਵਾਅਦਾ ਕੀਤਾ ਗਿਆ ਸੀਗਾ।
ਜੀ ਬਿਲਕੁਲ ਜੀ, ਉਹਨਾਂ ਨੇ ਵਾਅਦਾ ਕੀਤਾ ਸੀ। ਅੱਜ ਚਾਰ ਸਾਲ ਹੋ ਗਏ ਆ। ਇੱਕ ਹਜ਼ਾਰ ਰੁਪਈਆ ਮਹੀਨਾ ਤੇ ਸਾਲ ਦੇ ਬਾਰਾਂ ਹਜ਼ਾਰ, ਅਠਤਾਲੀ ਹਜ਼ਾਰ ਰੁਪਈਆ ਉਹਨਾਂ ਦਾ ਬਣਦਾ ਹੈ। ਬਕਾਇਆ ਜਿਹੜਾ ਅਠਤਾਲੀ ਹਜ਼ਾਰ ਰੁਪਈਆ ਜਨਾਨੀਆਂ ਦਾ ਜਿਹੜਾ ਲੋਕ ਉਹਨਾਂ ਕੋਲ ਪੁੱਛਣ, ਉਹਨਾਂ ਨੂੰ ਪੁੱਛਣ ਕਿ ਜਿਹੜੇ ਝੂਠੇ ਵਾਅਦੇ ਕਰਕੇ ਲੋਕਾਂ ਨੂੰ, ਔਰਤਾਂ ਨੂੰ ਜੋ ਕੀਤੇ ਸੀ, ਉਹ ਕਿੱਥੇ ਗਏ ਆ। ਇਸ ਇਹ ਸਭ ਤੋਂ ਵੱਡਾ ਇੱਕ ਜਿਹੜਾ ਇੱਕ ਇਲੈਕਸ਼ਨ ਦੇ ਵਿੱਚ ਇਹ ਜਿਹੜਾ ਇਹਨਾਂ ਦੀ ਖਾਮੀ ਹੈਗੀ ਹੈ ਕਿ ਝੂਠੇ ਵਾਅਦੇ ਕਰਕੇ ਜਨਤਾ ਨੂੰ ਗੁੰਮਰਾਹ ਕੀਤਾ ਜਾ ਰਿਹਾ, ਜਨਤਾ ਦੇ ਉਹਨਾਂ ਦੇ ਹੱਕਾਂ ਦੇ ਨਾਲ ਖੇਲਿਆ ਜਾ ਰਿਹਾ। ਇਹ ਸਭ ਤੋਂ ਵੱਡਾ ਇੱਕ ਮੇਨ ਪੁਆਇੰਟ ਹੈ ਜਿਹੜਾ ਇਹ ਹਜ਼ਾਰ ਹਜ਼ਾਰ ਰੁਪਈਆ ਜੀ ਉਹਨਾਂ ਦਾ ਜਿਹੜਾ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਸੀ, ਇਹ ਨਹੀਂ ਪੂਰਾ ਕੀਤਾ ਗਿਆ ਜੀ।
ਕੀ ਲੱਗਦਾ ਹੁਣ ਅ, ਜਨਤਾ ਆਏਗੀ ਇਹਨਾਂ ਦੇ?
ਨਹੀਂ ਜੀ, ਨਹੀਂ ਨਹੀਂ, ਜਨਤਾ ਦਾ ਪੂਰਾ ਰਿਸਪੌਂਸ ਹੈ, ਜਨਤਾ ਪੂਰੀ ਖਿਲਾਫ ਹੈ ਜੀ ਆਮ ਆਦਮੀ ਪਾਰਟੀ ਦੇ। ਇਹਦਾ ਨਤੀਜਾ ਤੁਹਾਨੂੰ ਆਉਣ ਵਾਲੀ ਸਤਾਰਾਂ ਤਰੀਕ ਤੱਕ ਜਦੋਂ ਉਹਨਾਂ ਦੀ VOTING ਦਾ ਆਏਗਾ ਤੇ ਤੁਹਾਨੂੰ ਲੱਭ ਜਾਏਗਾ ਜੀ, ਚਿਹਰਾ ਪੂਰਾ ਤੁਹਾਨੂੰ ਸਾਫ਼ ਨਜ਼ਰ ਆਏਗਾ। Thank you.
ਤੁਸੀਂ ਜ਼ੋਨ ਨੰਬਰ ਸੱਤ ਨਰੋਟ ਮਹਿਰਾ ਦੇ ਵਿੱਚ ਹਨੀਸ਼ ਹਨੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਆਏ ਹੋ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦਾ?
ਦੇਖੋ, ਜਦੋਂ ਚੋਣ ਆਉਂਦੀ ਹੈ ਤੇ ਪ੍ਰਚਾਰ ਤੇ ਕਰਨਾ ਹੀ ਪਏਗਾ। ਪ੍ਰਚਾਰ ਕਰਾਂਗੇ, ਲੋਕਾਂ ਨੂੰ ਆਪਣੇ ਦ- ਕੀਤੇ ਕੰਮ ਦੱਸਾਂਗੇ ਤੇ ਤਾਂ ਹੀ ਜਿੱਤਾਂਗੇ। ਵੈਸੇ ਜਿਹੜਾ ਨਰੋਟ ਮਹਿਰਾ ਨਾ ਪਿੰਡ ਹੈ, ਬੜੇ ਅੱਛੇ ਲੋਕੀ ਨੇ, ਵਿੱਚ ਗਰੀਬ ਵੀ ਬੜੇ ਹੈ, ਪਰ ਇਹ ਪਿੰਡ ਜਿਹੜਾ ਬੇਸਿਕਲੀ ਜਿਹੜਾ ਇਹਦਾ ਬੇਸ ਕਾਂਗਰਸ ਹੈ। ਰਾਣਾ ਜੀ ਸਰਪੰਚ ਰਹੇ ਕਈ ਸਾਲ ਇੱਥੇ, ਬੜੇ ਵਧੀਆ ਚਲੇ।
ਤੇ ਮੇਰੀ ਤੁਹਾਡੇ ਚੈਨਲ ਰਾਹੀਂ ਸਾਰੇ ਜਿੰਨੇ ਮੇਰੇ ਭੈਣ ਭਰਾ ਆਏ ਆ, ਉਹਨਾਂ ਨੂੰ ਇਹੋ ਹੀ ਮੈਂ ਬੇਨਤੀ ਕਰਨ ਵਾਸਤੇ ਆਇਆ ਵੀ ਤੁਸੀਂ ਸਾਰੇ ਤਗੜੇ ਹੋ ਕੇ ਵੋਟਾਂ ਜਿਹੜੀਆਂ ਨੇ ਕਾਂਗਰਸ ਪਾਰਟੀ ਨੂੰ ਪਾਉਣੀਆਂ ਨੇ, ਕਾਂਗਰਸ ਦੇ ਕੈਂਡੀਡੇਟ ਨੂੰ ਪਾਉਣੀ ਹੈ। ਕਾਂਗਰਸ ਇੱਕ ਐਸੀ ਜਮਾਤ ਹੈ, ਸਭ ਤੋਂ ਪੁਰਾਣੀ ਪਾਰਟੀ ਔਰ ਦੇਸ਼ ਸੂਬਾ ਗਾਂਹ ਲੈਣ ਵਾਲੀ ਪਾਰਟੀ ਹੈ। ਜਦੋਂ ਜਦੋਂ ਵੀ ਦੇਸ਼ ਦੇ ਵਿੱਚ ਕਾਂਗਰਸ ਆਈ ਤੇ ਦੇਸ਼ ਦੀ ਤਰੱਕੀ ਹੋਈ। ਜਦੋਂ ਜਦੋਂ ਵੀ ਸੂਬਿਆਂ ਦੇ ਵਿੱਚ ਕਾਂਗਰਸ ਪਾਰਟੀ ਆਈ, ਹਮੇਸ਼ਾ ਤਰੱਕੀ ਹੋਈ। ਅੱਜ ਦੇ ਹਾਲਾਤ ਇਹੋ ਜਿਹੇ ਆ ਗਏ ਆ, ਬੰਦਾ ਸਵੇਰੇ ਸੋਚੇ ਵੀ ਮੈਂ ਸੁਜਾਨਪੁਰੋਂ ਨਿਕਲ ਕੇ ਮੈਂ ਅੰਮ੍ਰਿਤਸਰ ਚੱਲ ਜਾਣਾ ਹੈ, ਤੋ ਉਹਦਾ ਇਹ ਨਹੀਂ ਪਤਾ ਵੀ ਉਹਨੇ ਵਾਪਸ ਆਉਣਾ ਜਾਂ ਨਹੀਂ ਆਉਣਾ। ਅੱਜ ਤੇ ਜਿੱਥੇ ਨੇ ਕਦੇ ਇੱਥੇ ਗੋਲੀ ਚੱਲ ਰਹੀ ਹੈ, ਕਦੇ ਇੱਥੇ ਗੋਲੀ ਚੱਲ ਰਹੀ ਹੈ। ਉਹ ਹਾਲਾਤ ਜਿਹੜੇ ਆ, ਲਾਅ ਐਂਡ ਆਰਡਰ ਦੇ ਉੱਤੇ ਬਿਲਕੁਲ ਕੋਈ ਇਹਨਾਂ ਦਾ ਕੰਟਰੋਲ ਨਹੀਂ, ਕੋਈ ਤਰੱਕੀ ਨਹੀਂ। ਜੋ ਇਹਨਾਂ ਲੋਕਾਂ ਨਾਲ ਵਾਅਦੇ ਕੀਤੇ ਸੀ, ਕੋਈ ਵੀ ਪੂਰਾ ਨਹੀਂ ਕੀਤਾ।
ਪਿਛਲੇ ਦਿਨੀ ਸਿਸੋਦੀਆ ਦਾ ਇੱਕ ਬਿਆਨ ਆਇਆ ਸੀਗਾ ਕਿ ਜਿੱਤਣ ਵਾਸਤੇ ਆਪਾਂ ਕੁਝ ਵੀ ਕਰਾਂਗੇ, ਧੱਕਾ ਵੀ ਕਰਨਾ ਪਏਗਾ ਕਰਾਂਗੇ। ਧੱਕੇ ਕੀਤੇ ਵੀ ਹੈਗੇ, ਜਿਮਨੀ ਚੋਣਾਂ ਜਿੱਤੀਆਂ, ਪਰ ਹੁਣ ਵੀ ਲੱਗਦਾ ਕੋਈ ਧੱਕਾ ਧੁੱਕਾ ਹੋਣ ਦੀ ਹੋ ਸਕਦਾ?
ਦੇਖੋ, ਗੱਲ ਇਹ ਹੈ, ਹੁਣ ਇਹਨਾਂ ਇਹ ਸੱਤਾ 'ਚ ਨਹੀਂ ਹੋਇਆ ਤੇ ਇਸ ਵੇਲੇ ਕਹਿ ਰਿਹਾ ਵੀ ਅਸੀਂ ਹਰ ਹੀਰਬਾ ਵਰਤਣਾ ਹੈ। ਫਾਇਦਾ ਤੇ ਮਜ਼ਾ ਰਾਜ ਕਰਨ ਦਾ ਉਹ ਆਉਂਦਾ ਜਦੋਂ ਸਾਰਿਆਂ ਦੇ ਵੋਟ ਲੈ ਕੇ ਹੇਰਾ ਫੇਰੀ ਨਹੀਂ ਕੀਤੀ ਹੋਏ, ਤੇ ਫਿਰ ਪਤਾ ਲੱਗਦਾ ਵੀ ਅਸੀਂ ਸੱਤਾ ਦੇ ਵਿੱਚ ਠੀਕ ਕੰਮ ਕਰ ਰਹੇ ਹਾਂ। ਇੱਦਾਂ ਧੱਕੇ ਕਰਕੇ ਜਿੱਤਣਾ ਹੈ, ਤੇ ਉਹਦਾ ਕੋਈ ਮੁੱਲ ਨਹੀਂ, ਉਹਦਾ ਰੱਬ ਦੇ ਘਰ ਵੀ ਕੋਈ ਉਹ ਨਹੀਂ ਪੈਂਦਾ। ਪਰ ਕਿੰਨੇ ਕੁ ਧੱਕੇ ਕਰਨੇ, ਇੱਕ ਨਾ ਇੱਕ ਦਿਨ ਕੰਮ ਡਿੱਗਣਾ ਹੀ ਹੈ। ਜ਼ਿਆਦਾ ਚਿਰ ਧੱਕੇਬਾਜ਼ੀ ਨਹੀਂ ਚੱਲਦੀ।